ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੇ ਵਿਕਾਊ ਪਸ਼ੂਆਂ ਦੇ ਉੱਤੇ ਪਹੁੰਚੇ ਹੈਗੇ ਹਨਾ, ਤੇ ਕਰਾਉਣੇ ਆ ਗੱਲਬਾਤ ਬਾਪੂ ਜੀ ਦੇ ਨਾਲ ਤੇ ਲੈਣੇ ਆ ਪਸ਼ੂਆਂ ਬਾਰੇ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ, ਆਪਣਾ ਨਾਮ ਦੱਸੋ ਕੀ ਹੈ ਜੀ?
ਗੁਰਚਰਨ ਸਿੰਘ ਬੜੈਚ।
ਗੁਰਚਰਨ ਸਿੰਘ ਬੜੈਚ ਜੀ, ਠੀਕ ਹੈ ਜੀ। ਤੇ ਆਪਣਾ ਪਿੰਡ ਦੱਸ ਦਿਓ ਜੀ ਕਿਹੜਾ?
ਤਲਵੰਡੀ ਸਾਬੋ ਲੋਕਲ।
ਤਲਵੰਡੀ ਸਾਬੋ ਲੋਕਲ।
ਹਾਂ।
ਲੇਲੇ ਵਾਲਾ ਰੋਡ ਤੇ ਰਹਿ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਪੂ ਜੀ, ਅੱਜ ਆਪਣੇ ਕੋਲ ਕਿੰਨੇ ਪਸ਼ੂ ਵਿਕਾਊ ਹੈ ਜੀ?
ਸਾਡੇ ਕੋਲੇ ਇੱਕ ਤਾਂ ਮੱਝ ਜੀ।
ਅੱਛਾ ਜੀ।
ਤੇ ਇੱਕ ਗਾਂ।
ਗਾਂ ਜੀ।
ਦੋ ਝੋਟੇ, ਦੋ ਬੈੜਾਂ।
ਦੋ ਵੈੜਾਂ, ਠੀਕ ਹੈ। ਬਾਪੂ ਜੀ, ਇੱਕ ਮੈਨੂੰ ਤੁਹਾਡਾ ਨਾ ਨੰਬਰ ਦੱਸ ਦਿਓ, ਤੁਹਾਡਾ ਨੰਬਰ ਕੀ ਹੈ ਦਰਸ਼ਕਾਂ ਨੂੰ?
9803724624।
ਠੀਕ ਹੈ ਜੀ। ਤੇ ਲੈ ਵੀ ਦਰਸ਼ਕੋ, ਆਪਾਂ ਨਾ ਤੁਹਾਨੂੰ ਮੱਝ ਦਿਖਾ ਦਈਏ। ਤੇ ਮੱਝ ਬਾਪੂ ਜੀ ਕਿੰਨੇ ਕੁ ਚਿਰਾਂ ਦੀ ਸੂਈ ਹੋਈ ਹੈ?
ਇੱਕ ਮਹੀਨਾ ਕੁਛ ਦਿਨ ਦੀ ਹੋਊ।
ਠੀਕ ਹੈ ਜੀ। ਤੇ ਲੈ ਵੀ ਬਾਈ ਤੋਰੀ ਕਰਾਂ ਮਾੜਾ, ਮੱਝ ਨੂੰ ਤੋਰ ਦੇ। ਤੇ ਕਿੰਨਾ ਕੁ ਦੁੱਧ ਆ ਜੀ ਇਹਦੇ ਥੱਲੇ?
ਇਹਦੇ 8 ਕਿਲੋ ਹੈਗਾ ਜੀ ਦੋਨੋਂ ਡੰਗਾਂ ਦਾ।
ਦੋਨਾਂ ਡੰਗਾਂ ਦਾ 8 ਕਿਲੋ ਦੁੱਧ ਆ ਦੋਸਤੋ। ਤੇ ਤੁਸੀਂ ਆਹ ਦੇਖ ਲਓ ਮੱਝ ਹਨਾ। ਬਾਕੀ ਬਾਪੂ ਜੀ ਕਹਿੰਦੇ ਵੀ ਸਾਡੀ ਸੇਵਾ ਸੂਵਾ ਹੈ ਨੀ ਗੀ। ਲੈ ਵੀ ਦੋਸਤੋ, ਥੋੜਾ ਜਿਹਾ ਨਾ ਮੱਝ ਡਰਦੀ ਹੈਗੀ ਤੇ ਆਪਾਂ ਥਣ ਦਿਖਾ ਦਈਏ ਥੋੜਾ ਜਿਹਾ। ਬਾਕੀ ਤੁਹਾਨੂੰ ਪਤਾ ਹੈਗਾ ਵੀ ਕਹਿੰਦੇ ਪਸਮਾ ਕੇ ਥੋੜਾ ਜਿਹਾ ਤਾਂ ਕਹਿੰਦੇ ਥਣ ਵਧੀਆ ਕੱਢ ਲੈਂਦੀ ਆ।
ਬਸ।
ਬਾਕੀ ਆਪਾਂ ਦਿਖਾ ਦਈਏ ਨੇੜੇ ਹੋ ਕੇ ਮਾੜਾ ਜਿਹਾ। ਉਹ ਸੇਵਾ ਹੈ ਨਹੀਂ ਬਾਪੂ ਜੀ ਕਹਿੰਦੇ ਸਾਡੀ, ਠੀਕ ਹੈ। ਤੇ ਸਿੰਗਾਂ ਸੁੰਗਾਂ ਦੀ ਊਂ ਵੈਸੇ ਝੋਟੀ ਸੋਹਣੀ ਹੈਗੀ। ਤੇ ਇੱਧਰ ਬੱਚਾ ਦਿਖਾਉਣੇ ਆਪਾਂ ਤੁਹਾਨੂੰ, ਆਹ ਇਹਦਾ ਬੱਚਾ ਹੈਗਾ, ਠੀਕ ਹੈ। ਮਹੀਨਾ ਸਵਾ ਮਹੀਨਾ ਕੁ ਦੀ ਸੂਈ ਆ। ਤੇ ਆ ਜਾਓ। ਤੇ ਬਾਬੂ ਜੀ, ਇਹਦਾ ਮਤਲਬ ਰੇਟ ਕਿੰਨਾ ਕਰਦੇ ਹੋ ਤੁਸੀਂ?
ਰੇਟ ਤਾਂ ਅਸੀਂ 70 ਕਰਦੇ ਜੀ, 65 ਦੇ ਰੇਟ ਤੇ ਦੇ ਦਾਂਗੇ।
65 ਦੇ?
ਹਾਂ।
ਠੀਕ ਹੈ ਜੀ। 65,000 ਦੀ ਮੱਝ ਬਾਪੂ ਵਿਕਣੀ ਨਹੀਂ ਹੈਗੀ।
ਚੱਲ ਵੇਖੀ ਜਾਊ।
ਅੱਛਾ।
ਹਾਂ।
ਠੀਕ ਹੈ, ਚੱਲ ਕੋਈ ਗੱਲ ਨਹੀਂ। ਤੇ ਬਾਪੂ ਕਹਿੰਦਾ ਵੀ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ, ਰੇਟ ਦਾ ਕੋਈ ਚੱਕਰ ਨਹੀਂ ਹੈਗਾ। ਨੰਬਰ ਆਪਾਂ ਲੈ ਕੇ ਦਿੱਤਾ। ਤੇ ਆਜੋ ਅਗਲੇ ਪਸ਼ੂ ਆਪਾਂ ਤੁਹਾਨੂੰ ਜਿਹੜੇ ਹੈਗੇ ਵਿਕਾਊ ਉਹ ਦਿਖਾਉਣੇ ਹੈਗੇ। ਤੇ ਇੱਕ ਜਿਵੇਂ ਆਪਾਂ ਗੱਲ ਕਰੀਏ ਹਨਾ, ਬਾਪੂ ਕੋਲੇ ਆ ਵੱਛੀ ਹੈਗੀ, ਗਾਂ ਗੀ, ਇਹਦੇ ਥੱਲੇ ਕਿੰਨਾ ਕੁ ਦੁੱਧ ਆ ਜੀ?
ਇਹ ਥੱਲੇ ਹੋਇਆ 6 ਕਿਲੋ ਦੁੱਧ ਹੈ।
6 ਕਿਲੋ ਦੁੱਧ ਆ ਵੀ।
2 ਮਹੀਨੇ ਦੀ ਗੱਭ ਹੈ।
2 ਮਹੀਨਿਆਂ ਦੀ ਗੱਭ, ਠੀਕ ਹੈ। ਬੰਦ ਲੇਵਾ ਕਹਿ ਸਕਦੇ ਆ ਆਪਾਂ ਇਸ ਗਾਂ ਦਾ। ਤੇ ਦੂਜੇ ਸੂਏ ਨੂੰ ਇਹ 2 ਮਹੀਨਿਆਂ ਦੀ ਗੱਭਣ ਆ ਦੋਸਤੋ, ਠੀਕ ਹੈ। ਤੇ ਡਰਦੇ ਆ ਪਸ਼ੂ ਕਿਉਂਕਿ ਥੋੜਾ ਜਿਹਾ ਆਪਾਂ
ਬਸ। ਇੱਥੇ ਬਗਾਨਾ ਬੰਦਾ ਆਇਆ ਨਾ ਕਰੇ ਕੋਈ।
ਦਿਖਾ ਦਈਏ ਤੁਹਾਨੂੰ। ਠੀਕ ਹੈ ਗੱਲ। ਤੇ ਇਹਦਾ ਬਾਪੂ ਕਿੰਨਾ ਰੇਟ ਕਰਦੇ ਹੋ?
ਇਹਦਾ ਰੇਟ ਦਾ ਕੁਛ ਕਰੀਏ, 10,000 ਦੇ ਦਾਂਗੇ।
10,000 ਦੀ ਦੇ ਦੋਗੇ?
ਹਾਂ।
ਠੀਕ ਹੈ। ਤੇ ਬਾਪੂ ਜੀ, ਇੱਕ ਆਹ ਬੈੜ ਵੀ ਕਹਿੰਦੇ ਸੀ, ਇਹ ਕਿੰਨੇ ਕੁ ਦੀ ਦੇ ਦੋਗੇ?
ਇਹਦੀ 8 ਕੁ ਦੀ ਦੇ ਦੇ।
8 ਦੀ, ਠੀਕ ਹੈ। ਤੇ ਇੱਧਰ ਇੱਕ ਗਾਂ ਹੋਰ ਆ ਗਈ, ਇਹ ਵੀ ਆਪਾਂ ਜਿਹੜੇ ਹੈਗੇ ਆ, ਇਹਦੇ ਥੱਲੇ ਕਿੰਨਾ ਕੁ ਜੀ ਦੁੱਧ?
ਇਹ ਥੱਲੇ ਵੀ ਹੋਊਗਾ 5 ਕਿਲੋ।
5-6 ਕਿਲੋ ਦੁੱਧ। ਇਹ ਗੱਭਣ ਤਾਂ ਨਹੀਂ?
ਨਹੀਂ, ਇਹ ਨਹੀਂ ਗੱਭਣ।
ਤੇ ਇਹਦਾ ਫਿਰ ਮੁੱਲ?
10 ਕੁ ਦੀ ਦੇ ਦਾਂਗੇ, ਚਲੋ ਇਕੱਠੀਆਂ, ਜੇ ਇਕੱਠੀਆਂ ਵਿਕਣ ਲੱਗੀਆਂ ਤਾਂ।
ਅੱਛਾ।
ਹਾਂ, ਇਕੱਲੀ ਇਕੱਲੀ ਨਹੀਂ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ। ਲੈ ਵੀ 10 ਦੀ ਇਹ ਕਹਿੰਦੇ ਆ ਗਾਂ। ਆਪਾਂ ਤੁਹਾਨੂੰ ਥੋੜਾ ਜਿਹਾ ਇੱਥੇ ਦੂਰੋਂ ਖੜ ਕੇ ਲੇਵੇ ਕੰਨੀ ਮਾਰ ਦਈਏ ਹਨਾ। ਠੀਕ ਹੈ ਜੀ। ਤੇ ਇੱਕ ਬਾਪੂ ਕਹਿੰਦਾ ਇੱਕ ਉਹ ਗਾਂ ਵੀ ਪਹਿਲਾਂ ਰਾਇ ਨਹੀਂ ਸੀ, ਬਾਪੂ ਨੂੰ ਖੜੇ ਖੜੇ ਨੇ ਰਾਇ ਬਣਾ ਲਈ ਤੇ ਇਹ ਗਾਂ ਵੀ ਵੇਚ ਦੇਣਗੇ।
ਤੇ ਆਹ ਗਾਂ ਗਈ ਜਿਹੜੀ ਦਿਖਾ ਦਈਏ ਆਪਾਂ ਤੁਹਾਨੂੰ ਹਨਾ, ਵੀ 4.5 ਮਹੀਨੇ ਦੀ ਗੱਭਣ ਗਾਂ ਗਈ, ਪਿਛਲੇ ਥਣ ਤੋਂ ਤਿਲ ਗਾਂ ਇਹ ਦੋਸਤੋ। ਤੇ ਬਾਪੂ ਜੀ ਇਹਦਾ ਕੀ ਰੇਟ ਕਰਦੇ ਹੋ?
15,000।
ਬਾਹਲਾ ਗਾ।
ਬੜਾ ਮੌਕੇ ਤੇ ਵਹਿਲਾ ਹੈ ਨਾ।
15 ਦੀ ਸੱਜਰ ਲਿਆਊ ਬਾਪੂ, ਤੂੰ ਹੁਣੀ ਦੱਸ ਦੇ ਕਿ ਨਾ ਕਿੰਨੇ ਦੀ।
ਚੱਲ 12 ਕੁ ਤੱਕ ਛੱਡ ਦਾਂ ਯਾਰ ਹੋਰ ਦੱਸ।
ਐ ਨਾ ਕਰ,
ਨਹੀਂ ਠੀਕ ਹੀ ਆ ਹੁਣ ਤਾਂ ਦੂਸਰੀ ਤਾਂ ਫਿਰ ਦੱਸ ਕੀ।
ਮੈਂ ਕਿਹੜਾ ਐਂ ਆ ਵੀ ਲੈ ਆਈ ਇੰਨਾ ਗਾ, ਲੈ ਆਣਗੇ ਤਾਂ ਹੁਣ ਜਿਹਨੂੰ ਪਸੰਦ ਹੋਏ ਲੋਕ।
ਉਹ ਤਾਂ ਮੈਨੂੰ ਪਤਾ।
ਬਾਬਾ 10,000 ਕਹਿ ਦਗੇ।
ਚੱਲ ਕਹਿ ਲਾ ਤੂੰ ਕਹਿ ਲਾ, ਇਕੱਠੀਆਂ ਵਿਕਣੀਆਂ ਦੇ ਦਿਆਂ ਕਿ ਨਹੀਂ?
ਅੱਛਾ 10,000 ਇਹਦਾ ਕਰਤਾ ਭਾਈ, ਠੀਕ ਹੈ।
ਜੇ ਕੱਲੀ ਕੱਲੀ ਵੀ ਕੋਈ ਫੇਰ ਨਹੀਂ।
ਆ ਭਾਈ ਬਾਪੂ ਜੀ ਕੋਲੇ ਮਾਲ ਹੈਗਾ, ਠੀਕ ਹੈ। ਤੇ ਬਸ ਇੱਕ ਕਹਿ ਦਈਏ ਇੱਧਰ ਦੁਬਾਰੇ ਕੈਮਰਾ ਮਾਰ ਦਈਏ ਹਨਾ, ਤੇ ਇੱਕ ਉਹ ਮੱਝ ਹੈਗੀ। ਜੇ ਕਿਸੇ ਵੀਰ ਨੂੰ ਪਸੰਦ ਹੋਈ ਤਾਂ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖ ਲਿਓ ਤੁਸੀਂ, ਸ਼ੇਅਰ ਕਰਨੀ ਸ਼ੇਅਰ ਕਰ ਦਿਓ, ਠੀਕ ਹੈ। ਤੇ ਬਾਕੀ ਬਾਪੂ ਦਾ ਫਾਇਦਾ ਕਰ ਦਿਓ ਭਾਈ ਹਨਾ। ਆ ਭਾਈ ਇਹਨਾਂ ਦੀ ਸੇਵਾ ਬਹੁਤ ਘੱਟ ਆ, ਮੈਂ ਖੁਰਨੀ ਕੰਨੀ ਨਿਗਾਹ ਮਰਵਾ ਦਈਏ। ਦੁੱਧ ਕਰਿਆਊਗੀ ਮੱਝ ਆ ਨਾ ਜਿਹੜੀ, ਮੱਝ ਦੁੱਧ ਕਰਿਆਊਗੀ ਜੇ ਇਹਦੀ ਸੇਵਾ ਪਾਣੀ ਚੰਗੀ ਹੋ ਗਈ ਨਾ। ਮੱਝ ਕੰਨੀਓ ਜਿਵੇਂ ਹੈਗੀ ਥਣਾ ਥੁਣਾ ਦੀ ਸਹੀ ਹੈ ਜਮਾ ਵੀ ਮੁੰਡਿਆ ਹੈ?
ਹਾਂਜੀ ਸਹੀ, ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ। ਆ ਤੂੰ ਚੋਣਾ ਹੁੰਦਾ ਮੱਝ ਥਣਾ ਦੀ
ਹਾਂ, ਅਸੀਂ ਚੁਣੇ।
ਇਹੀ ਚੋਣਾ ਜਾਂ।
ਜਮਾ ਓਕੇ ਆ?
ਓਕੇ ਓਕੇ ਜੀ।
ਠੀਕ ਹੈ, ਠੀਕ ਹੈ ਵੀ। ਧੰਨਵਾਦ ਦੋਸਤੋ, ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।